PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਉੱਤਰ ਭਾਰਤ ਵਿੱਚ ਤਬਾਹੀ ਮਚਾਉਣ ਤੋਂ ਬਾਅਦ ਹੁਣ ਜਿਹੜਾ ਮਾਨਸੂਨ ਹੈ, ਮੁੜਦਾ ਹੋਇਆ ਮਾਨਸੂਨ ਹੁਣ ਦੱਖਣੀ ਭਾਰਤ ਦੇ ਵਿੱਚ ਤਬਾਹੀ ਮਚਾ ਰਿਹਾ ਹੈ। ਪਾਣੀ ਦਾ ਪੂਰੇ ਤਰੀਕੇ ਦੇ ਨਾਲ ਤਬਾਹੀ ਇਸ ਵਕਤ ਸਾਹਮਣੇ ਆ ਰਹੀ ਹੈ, ਭਾਵੇਂ ਮਹਾਰਾਸ਼ਟਰ ਹੋਵੇ ਜਾਂ ਫਿਰ ਉੜੀਸਾ ਹੋਵੇ ਜਾਂ ਫਿਰ ਪੱਛਮੀ ਬੰਗਾਲ ਹੋਵੇ, ਹਰ ਪਾਸੇ ਤਰਾਹੀਮਾਮ ਤਰਾਹੀਮਾਮ ਮਚੀ ਹੋਈ ਹੈ। ਤੇ ਤਸਵੀਰਾਂ ਹੁਣ ਅਸੀਂ ਤੁਹਾਨੂੰ ਪੱਛਮੀ ਬੰਗਾਲ ਦੀਆਂ ਦਿਖਾ ਰਹੇ ਹਾਂ। ਪੱਛਮੀ ਬੰਗਾਲ ਦੇ ਖਾਸ ਕਰ ਰਾਜਧਾਨੀ ਦੀ ਆਪਣੀ ਤਸਵੀਰਾਂ ਦੇਖ ਲਿਓ, ਕਲਕੱਤਾ ਦੇ ਕੀ ਹਾਲਾਤ ਬਣੇ ਹੋਏ ਨੇ। ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ ਔਰ ਪਾਣੀ ਦੀ ਮਾਰ ਇਸ ਤਰੀਕੇ ਦੀ ਹੈ ਕਿ ਪੱਛਮੀ ਬੰਗਾਲ ਦੇ ਵਿੱਚ ਹੁਣ ਤੱਕ ਦਸ ਲੋਕਾਂ ਦੀ ਜਾਨ ਜਾ ਚੁੱਕੀ ਹੈ, ਜਿਹਦੇ ਵਿੱਚੋਂ ਅੱਠ ਲੋਕਾਂ ਦੀ ਜਾਨ ਸਿਰਫ ਔਰ ਸਿਰਫ ਕਲਕੱਤਾ ਦੇ ਵਿੱਚ ਹੀ ਗਈ ਹੈ। ਇਹਦੇ ਵਿੱਚ ਕਾਫੀ ਜ਼ਿਆਦਾ ਅਣਗਹਿਲੀ ਵੀ ਦਿਖਾਈ ਦਿੱਤੀ ਜਾ ਰਹੀ ਹੈ ਬਿਜਲੀ ਵਿਭਾਗ ਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜਦੋਂ waterlogging ਹੋ ਜਾਂਦੀ ਹੈ ਤਾਂ ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਕਾਰਪੋਰੇਸ਼ਨ ਦੀ ਹੁੰਦੀ ਹੈ, ਬਿਜਲੀ ਵਿਭਾਗ ਦੀ ਹੁੰਦੀ ਹੈ ਕਿ ਅਸੀਂ ਇਸ ਤਰੀਕੇ ਦੇ ਨਾਲ ਸੜਕਾਂ ਵੀ ਦਰੁਸਤ ਕਰਨੀਆਂ ਨੇ ਔਰ ਤਾਰਾਂ ਨੂੰ ਵੀ ਇਸ ਹਿਸਾਬ ਨਾਲ ਰੱਖਣਾ ਹੈ ਕਿ ਜੇਕਰ ਕੋਈ ਏਰੀਆ ਐਸੇ ਨੇ ਜਿੱਥੇ ਸ਼ਾਰਟ ਸਰਕਟ ਬਹੁਤ ਜ਼ਿਆਦਾ ਹੋ ਰਹੇ ਨੇ, ਅਰਥਿੰਗ ਦੀ ਦਿੱਕਤ ਆ ਰਹੀ ਹੈ, ਤਾਂ ਉਸ ਨੂੰ ਸੁਧਾਰਨਾ ਹੁੰਦਾ ਹੈ। ਲੇਕਿਨ ਇਹ ਸਭ ਕੁਝ ਨਹੀਂ ਕੀਤਾ ਗਿਆ। ਇਸ ਕਰਕੇ ਕਲਕੱਤਾ ਦੇ ਵਿੱਚ ਬੀਤੇ ਦਿਨ ਯਾਨੀ ਇੱਕ ਦਿਨ ਦੇ ਵਿੱਚ ਹੀ ਅੱਠ ਲੋਕਾਂ ਦੀ ਪਾਣੀ ਦੇ ਵਿੱਚ ਕਰੰਟ ਆਉਣ ਦੇ ਨਾਲ ਜਾਨ ਜਾ ਚੁੱਕੀ ਹੈ। ਦੋ ਲੋਕ ਹੋਰ ਪੱਛਮੀ ਬੰਗਾਲ ਦੇ ਵਿੱਚ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਕੇ ਆਪਣੀ ਜਾਨ ਗੁਆ ਚੁੱਕੇ ਨੇ। ਤਾਂ ਤਸਵੀਰਾਂ ਇਸ ਵਕਤ ਅਸੀਂ ਤੁਹਾਨੂੰ ਕਲਕੱਤਾ ਦੀਆਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਘਰਾਂ ਤੱਕ ਪਾਣੀ ਵੜ ਚੁੱਕਿਆ। ਜਿਹੜੇ ਵੱਡੇ ਵੱਡੇ ਅਪਾਰਟਮੈਂਟ ਨੇ, ਉਹਨਾਂ ਦੀਆਂ ਜਿਹੜੀਆਂ ਬੇਸਮੈਂਟ ਏਰੀਆਜ਼ ਨੇ ਜਾਂ ਫਿਰ ਗਰਾਊਂਡ ਫਲੋਰ ਹੋ ਗਿਆ, ਪਾਰਕਿੰਗ ਏਰੀਆ ਹੋ ਗਿਆ, ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਦਿਖਾਈ ਦੇ ਰਹੇ ਨੇ। ਤਾਂ ਆਮ ਹੁਣ ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਚਾਰੇ ਪਾਸੇ ਜਿੱਧਰ ਵੀ ਤੁਸੀਂ ਨਜ਼ਰ ਘੁਮਾਓਗੇ, ਤੁਹਾਨੂੰ ਚਾਰੇ ਹੀ ਪਾਸੇ ਸੜਕਾਂ ਤੇ ਪਾਣੀ ਹੀ ਪਾਣੀ ਨਜ਼ਰ ਆਵੇਗਾ। ਕੁਝ ਸਮਾਂ ਪਹਿਲਾਂ ਇਹੀ ਹਾਲਾਤ ਪੰਜਾਬ ਦੇ ਵਿੱਚ ਸੀ। ਪੰਜਾਬ ਇਸ ਵਕਤ ਹੜ੍ਹਾਂ ਤੋਂ ਉੱਭਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਪਰ ਹੁਣ ਮੁੜਦਾ ਹੋਇਆ ਮਾਨਸੂਨ ਕਿਸ ਤਰੀਕੇ ਨਾਲ ਦੱਖਣੀ ਭਾਰਤ ਦੇ ਰਾਜਾਂ ਦੇ ਵਿੱਚ ਤਬਾਹੀ ਮਚਾ ਰਿਹਾ। ਦੇਖ ਲਿਓ ਸੜਕਾਂ ਕਿਸ ਤਰੀਕੇ ਨਾਲ ਜਲਮਗਨ ਹੋਈਆਂ ਵੀ ਨੇ, ਤਿੰਨ ਤੋਂ ਲੈ ਕੇ ਚਾਰ ਫੁੱਟ ਤੱਕ ਪਾਣੀ ਸੜਕਾਂ ਦੇ ਉੱਤੇ ਹੈ। ਵਿੱਚੋਂ ਕਿਸ ਤਰੀਕੇ ਨਾਲ ਜਦੋਂ ਬੱਸਾਂ ਲੰਘਦੀਆਂ ਨੇ, ਪਾਣੀ ਦੀਆਂ ਛੱਲਾਂ ਇੰਨੀਆਂ ਤੇਜ਼ ਨੇ ਕਿ ਟੂ ਵੀਲਰ ਵਾਲੇ ਜਿਹੜੇ ਕਿ ਸਾਈਕਲ ਤੇ ਜਾ ਰਹੇ ਨੇ ਜਾਂ ਫਿਰ ਮੋਟਰਸਾਈਕਲ ਤੇ, ਉਹਨਾਂ ਨੂੰ ਆਪਣੇ ਆਪ ਨੂੰ ਸੰਭਾਲਣਾ ਔਖਾ ਹੋ ਜਾਂਦਾ ਹੈ। ਆਮ ਇਲਾਕੇ ਹੋਣ ਜਾਂ ਫਿਰ ਵੀਵੀਆਈਪੀ ਇਲਾਕੇ ਹੋਣ ਜਾਂ ਫਿਰ ਜਿੱਥੇ ਵੀ ਸਰਕਾਰੀ ਇਮਾਰਤਾਂ ਹੁੰਦੀਆਂ ਨੇ, ਹਰ ਜਗ੍ਹਾ ਦੇ ਉੱਤੇ waterlogging ਹੈ, ਪਾਣੀ ਜਮ੍ਹਾਂ ਹੋਇਆ ਪਿਆ, ਵਿੱਚੋਂ ਲੋਕ ਲੰਘ ਕੇ ਆਪਣੇ ਕੰਮਕਾਰ ਨੂੰ ਜਾ ਰਹੇ ਨੇ। ਐਂਬੂਲੈਂਸ ਵੀ ਕੜੀ ਮੁਸ਼ੱਕਤ ਤੋਂ ਬਾਅਦ, ਇੱਕ ਤਾਂ ਟ੍ਰੈਫਿਕ ਤੋਂ ਬਾਅਦ ਜੂਝਦੀਆਂ ਨੇ ਔਰ ਦੂਸਰਾ ਪਾਣੀ ਦੇ ਨਾਲ ਵੀ ਉਹਨਾਂ ਦੀਆਂ ਮੁਸ਼ਕਲਾਂ ਹੋਰ ਦੋ ਚਾਰ ਵੱਧ ਜਾਂਦੀਆਂ ਨੇ, ਕਿਉਂਕਿ ਜਦੋਂ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੁੰਦਾ, ਇੱਕ ਤਾਂ ਪਾਣੀ ਖੜੇ ਹੋਣ ਕਰਕੇ ਉਹਦੇ ਵਿੱਚੋਂ ਲੰਘਣਾ ਤੇ ਦੂਸਰਾ ਇਸੇ ਪਾਣੀ ਦੇ ਵਿੱਚ ਜਦੋਂ ਟ੍ਰੈਫਿਕ ਜਾਮ ਹੋ ਜਾਂਦਾ ਹੈ ਤਾਂ ਵਿੱਚੋਂ ਲੰਘਣਾ ਕਾਫੀ ਜ਼ਿਆਦਾ ਔਖਾ ਹੋ ਹੋ ਜਾਂਦਾ ਹੈ। ਤਾਂ ਸੁਭੇਂਦੂ ਅਧਿਕਾਰੀ ਨੇ, ਬੀਜੇਪੀ ਦੇ ਲੀਡਰ ਆਫ ਓਪੋਜੀਸ਼ਨ ਨੇ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਇਸ ਸਭ ਦੇ ਲਈ ਜਿਹੜੀ ਕਿ ਜ਼ਿੰਮੇਵਾਰ ਠਹਿਰਾਇਆ ਵਾ ਉਹ ਤ੍ਰਿਣਮੂਲ ਕਾਂਗਰਸ ਦੀ ਸਰਕਾਰ ਨੂੰ ਠਹਿਰਾਇਆ। ਕਿਉਂ? ਕਿਉਂਕਿ ਮੌਸਮ ਵਿਭਾਗ ਨੇ ਪਹਿਲਾਂ ਹੀ ਅਲਰਟ ਕਰ ਦਿੱਤਾ ਸੀਗਾ ਕਿ ਪੱਛਮੀ ਬੰਗਾਲ, ਉੜੀਸਾ, ਮੱਧ ਪ੍ਰਦੇਸ਼ ਤੇ ਨਾਲ ਹੀ ਮਹਾਰਾਸ਼ਟਰ, ਇਹ ਜਿਹੜੇ ਚਾਰ ਸੂਬੇ ਨੇ ਇਹਦੇ ਵਿੱਚ ਕਾਫੀ ਜ਼ਿਆਦਾ ਬਰਸਾਤ ਹੋ ਸਕਦੀ ਹੈ। ਔਰੇਂਜ ਅਲਰਟ ਜਾਰੀ ਕੀਤਾ ਗਿਆ ਸੀ ਖਾਸ ਕਰਕੇ ਇਹਨਾਂ ਚਾਰੇ ਰਾਜਾਂ ਦੇ ਵਿੱਚ, ਔਰ ਹੋਇਆ ਵੀ ਕੁਝ ਇਸ ਤਰੀਕੇ ਨਾਲ, ਅਣਗਹਿਲੀ ਵਰਤੀ ਗਈ, ਨੈਗਲੀਜੈਂਸੀ ਵਰਤੀ ਗਈ, ਜਿਹਦਾ ਖਾਮਿਆਜ਼ਾ ਹੁਣ ਪੱਛਮੀ ਬੰਗਾਲ ਦੇ ਲੋਕ ਭੁਗਤ ਰਹੇ ਨੇ। ਦਸ ਲੋਕਾਂ ਦੀ ਜਾਨ ਚਲੀ ਗਈ ਹੈ, ਅੱਠ ਲੋਕ ਤਾਂ ਸਿਰਫ ਰਾਜਧਾਨੀ ਦੇ ਵਿੱਚ ਮੌਤ ਦੇ ਮੂੰਹ ਦੇ ਵਿੱਚ ਸਮਾ ਗਏ ਨੇ। ਔਰ ਜ਼ਰਾ ਸੋਚੋ, ਜੇਕਰ ਰਾਜਧਾਨੀ ਦੇ ਇਹ ਹਾਲਾਤ ਨੇ ਤਾਂ ਬਾਕੀ ਹੋਰ ਉਹਨਾਂ ਸ਼ਹਿਰਾਂ ਦੇ ਕੀ ਹਾਲਾਤ ਹੋਣਗੇ ਜਿੱਥੇ ਮੀਂਹ ਬਹੁਤ ਜ਼ਿਆਦਾ ਪਿਆ, waterlogging ਬਹੁਤ ਜ਼ਿਆਦਾ ਹੈ, ਲੋਕਾਂ ਨੂੰ ਦਿੱਕਤਾਂ ਬਹੁਤ ਆ ਰਹੀਆਂ ਨੇ। ਕਿਸ ਤਰੀਕੇ ਦੇ ਨਾਲ ਬੀਜੇਪੀ ਨੇ ਨਿਸ਼ਾਨੇ ਤੇ ਲਿਆ ਤ੍ਰਿਣਮੂਲ ਕਾਂਗਰਸ ਨੂੰ, ਉਹ ਜ਼ਰਾ ਸੁਣੋ ਤੁਸੀਂ ਸੁਵੇਂਦੂ ਅਧਿਕਾਰੀ ਕੀ ਕਹਿ ਰਹੇ ਨੇ।
देखिए, इसके लिए सीधा सीधा ममता बनर्जी का एडमिनिस्ट्रेशन जिम्मेदार है। ये आप देख लीजिए, I am D का जो उनको प्रिकॉशनरी मेजर लेना चाहिए था, नहीं लिया। कॉशन दिया था properly with advance, I am D ने दिया, लेकिन ये लोग नहीं किया। Kolkata पुलिस, Kolkata कॉरपोरेशन और सी एस सी, ये तीनों का लापरवाही की वजह से इतना आदमी का डेथ हो गया। नॉन ऑफिशियली टेन और नौ तो आइडेंटिफाई हो गया। पूरा Kolkata बंद हुआ है। School, college, corporate, private office, government office, central government office, हवाई अड्डा, रेल मार्ग सब बंद है। पूरा दिन पूरा कलकत्ता, इतना बड़ा सिटी सब बंद है। जब I am D ने प्रायर इंटीमेशन दिया, देख लीजिए, तब कुछ नहीं किया। और ममता बनर्जी प्रेस स्टेटमेंट कर रहा है, ये तो अचानक हो गया है। यहाँ इसका इसका साथ डी वी सी का कोई संपर्क नहीं है, फरक्का बैरेज का कोई रिलेशन नहीं है, झूठा बात कर रहा है। हम लोग का डिमांड है, जितना लोग का डेथ हुआ है ड्यू टू this government, एक करोड़ रुपया सी एस सी, एक करोड़ रुपया स्टेट गवर्नमेंट, एक करोड़ रुपया कलकत्ता कॉरपोरेशन देना चाहिए। हर घर में नौकरी देना चाहिए, क्लरिकल जॉब देना चाहिए ग्रुप सी का।
ਤਾਂ ਪੱਛਮੀ ਬੰਗਾਲ ਦੇ ਵਿੱਚ ਜਿੰਨੀਆਂ ਵੀ ਮੌਤਾਂ ਹੋਈਆਂ ਨੇ, ਜੋ ਵੀ ਨੁਕਸਾਨ ਹੋਇਆ, ਆਮ ਪਬਲਿਕ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਟੂ ਵੀਲਰ ਫੋਰ ਵੀਲਰ ਦਾ ਨੁਕਸਾਨ ਹੋਇਆ, ਸੜਕਾਂ ਟੁੱਟੀਆਂ ਨੇ, ਇਸ ਸਭ ਦੇ ਲਈ ਸੁਵੇਂਦੂ ਅਧਿਕਾਰੀ ਨੇ ਸਿੱਧੇ ਔਰ ਸਿੱਧੇ ਅਸਿੱਧੇ ਔਰ ਸਿੱਧੇ ਤੌਰ ਦੇ ਉੱਤੇ ਜਿਹੜਾ ਜ਼ਿੰਮੇਵਾਰ ਠਹਿਰਾਇਆ ਉਹ ਮਮਤਾ ਬੈਨਰਜੀ ਨੂੰ ਠਹਿਰਾਇਆ। ਕਿਉਂ? ਮੌਸਮ ਵਿਭਾਗ ਨੇ ਪਹਿਲਾਂ ਹੀ ਸੂਚਿਤ ਕਰ ਦਿੱਤਾ ਸੀ ਔਰੇਂਜ ਅਲਰਟ ਹੈ, ਮੀਂਹ ਸਮਾਨਿਆ ਨਾਲੋਂ ਵੱਧ ਹੋ ਸਕਦਾ ਹੈ, ਆਮ ਨਾਲੋਂ ਵੱਧ ਹੋ ਸਕਦਾ ਹੈ, ਪਰ ਸਰਕਾਰ ਜੇਕਰ ਸਮਾਂ ਸਮੇਂ ਰਹਿੰਦੇ ਜਾਗ ਜਾਂਦੀ ਤਾਂ ਹੋ ਸਕਦਾ ਇੰਨਾ ਜ਼ਿਆਦਾ ਨੁਕਸਾਨ ਨਾ ਹੁੰਦਾ। ਇਸ ਦੇ ਲਈ ਹੁਣ ਮੰਗ ਕੀਤੀ ਜਾ ਰਹੀ ਹੈ ਸਾਰੇ ਹੀ ਵੱਖੋ ਵੱਖਰੇ ਡਿਪਾਰਟਮੈਂਟ ਜਿਹੜੇ ਕਿ ਜ਼ਿੰਮੇਵਾਰ ਨੇ ਸਭ ਦੇ ਲਈ, ਭਾਵੇਂ ਉਹ ਸਰਕਾਰ ਹੋਵੇ ਜਾਂ ਫਿਰ ਪ੍ਰਸ਼ਾਸਨ ਦੇ ਵਿੱਚੋਂ ਜਿਹੜੇ ਆਪਣਾ ਵਿਭਾਗ ਜਿਹੜੇ ਵੱਖੋ ਵੱਖਰੇ ਹੁੰਦੇ ਆ, ਪੀਡਬਲਯੂਡੀ ਡਿਪਾਰਟਮੈਂਟ ਹੋ ਗਿਆ ਜਿਨ੍ਹਾਂ ਨੇ ਸੜਕਾਂ ਦਰੁਸਤ ਨਹੀਂ ਕੀਤੀਆਂ, ਇਸ ਤੋਂ ਇਲਾਵਾ ਜਿਹੜਾ ਕਿ ਬਿਜਲੀ ਵਿਭਾਗ ਮਹਿਕਮਾ ਹੋ ਗਿਆ, ਸਭ ਨੂੰ ਇਹ ਗੱਲ ਕਹੀ ਹੈ ਕਿ ਸਭ ਦੇ ਉੱਤੇ ਹਰਜਾਨਾ ਲੱਗਣਾ ਚਾਹੀਦਾ ਹੈ ਔਰ ਇਹ ਹਰਜਾਨੇ ਦੀ ਕਲੈਕਸ਼ਨ ਕਰਕੇ ਸਿੱਧੇ ਉਹਨਾਂ ਲੋਕਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ ਜਿਹੜੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ, ਆਪਣੇ ਘਰ ਖੋ ਚੁੱਕੇ ਨੇ, ਆਪਣੇ ਸੰਸਾਧਨ ਖੋ ਚੁੱਕੇ ਨੇ। ਇਹ ਸਿੱਧਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਇਹ ਤਾਂ ਤੁਸੀਂ ਪਾਣੀ ਦੀਆਂ ਤਸਵੀਰਾਂ ਦੇਖੀਏ ਕਿ ਪਾਣੀ ਨੇ ਕਿਸ ਤਰੀਕੇ ਨਾਲ ਤਬਾਹੀ ਮਚਾਈ ਹੈ।
ਹੁਣ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਂਦੇ ਹਾਂ ਕਿ ਪਾਣੀ ਦੇ ਨਾਲ ਅੱਗ ਨੇ ਵੀ ਕਿਸ ਤਰੀਕੇ ਨਾਲ ਤਬਾਹੀ ਮਚਾਈ ਹੋਈ ਹੈ। ਤਾਂ ਕਲਕੱਤਾ ਦੀਆਂ ਹੀ ਇਹ ਤਸਵੀਰਾਂ ਦੇਖ ਲਓ, ਇੱਕ ਪਾਸੇ ਪਾਣੀ ਦੇ ਕਾਰਨ ਸਾਰੇ ਸ਼ਹਿਰ ਨੂੰ ਜਲਮਗਨ ਕੀਤਾ ਹੋਇਆ ਹੈ ਤੇ ਦੂਸਰੇ ਪਾਸੇ ਇੱਕ ਇਮਾਰਤ ਵਿੱਚ ਅੱਗ ਲੱਗ ਜਾਂਦੀ ਹੈ ਔਰ waterlogging ਹੋਣ ਕਰਕੇ ਬੁਝਾਉਣ ਦੇ ਵਿੱਚ ਅੱਗ ਨੂੰ ਕਾਫੀ ਜ਼ਿਆਦਾ ਦਿੱਕਤ ਆ ਰਹੀ ਸੀ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ ਔਰ ਉਸੇ ਪਾਣੀ ਦੇ ਵਿੱਚ ਖੜ ਕੇ ਕਿਸ ਤਰੀਕੇ ਦੇ ਨਾਲ ਇੱਕ ਤਰੀਕੇ ਦਾ ਰੈਸਕਿਊ ਆਪਰੇਸ਼ਨ ਚਲਾਇਆ ਜਾਂਦਾ ਹੈ ਕਿ ਜੇਕਰ ਲੋਕਾਂ ਦਾ ਸਮਾਨ ਹੈ ਉਸ ਨੂੰ ਬਚਾਇਆ ਜਾ ਸਕੇ, ਜਿਹੜੇ ਲੋਕ ਆਲੇ ਦੁਆਲੇ ਬਿਲਡਿੰਗ 'ਚ ਨੇ ਉਹਨਾਂ ਨੂੰ ਬਚਾਇਆ ਜਾ ਸਕੇ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ ਔਰ ਨਾਲ ਦੀ ਨਾਲ ਅੱਗ ਦੇ ਉੱਤੇ ਵੀ ਛੇਤੀ ਤੋਂ ਛੇਤੀ ਕਿਵੇਂ ਕਾਬੂ ਪਾਇਆ ਜਾਵੇ, ਤਾਂ ਇਹਦੀ ਜੱਦੋ-ਜਹਿਦ ਕੀਤੀ ਜਾ ਰਹੀ ਹੈ। ਤਾਂ ਦੋ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪਹਿਲੀ ਤਸਵੀਰ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਪੂਰਾ ਜਲਥਲ ਹੋਇਆ ਹੋਇਆ ਸ਼ਹਿਰ ਕਲਕੱਤਾ ਔਰ ਦੂਸਰੇ ਪਾਸੇ ਉਸੇ ਜਲਥਲ ਸ਼ਹਿਰ ਦੇ ਵਿੱਚ ਇੱਕ ਇਮਾਰਤ ਵਿੱਚ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਦੋ ਤਸਵੀਰਾਂ ਦੇਖ ਰਹੇ ਹੋ ਔਰ ਸਾਫ਼ ਤੌਰ ਦੇ ਉੱਤੇ ਹੁਣ ਜਨਤਾ ਸਵਾਲ ਦਾ ਜਵਾਬ ਮੰਗ ਰਹੀ ਹੈ ਸਰਕਾਰ ਤੋਂ ਕਿ ਸਰਕਾਰ ਜਵਾਬ ਦੇਵੇ, ਟੀਐਮਸੀ ਜਵਾਬ ਦੇਵੇ ਕਿ ਆਖਿਰਕਾਰ ਕਿਉਂ, ਜੇਕਰ ਮੌਸਮ ਵਿਭਾਗ ਨੇ ਕੁਝ ਦਿਨ ਪਹਿਲਾਂ ਹੀ ਅਲਰਟ ਕਰ ਦਿੱਤਾ ਸੀ ਤਾਂ ਦੇਰੀ ਕਿਉਂ ਹੋਈ। ਔਰ ਇੱਕ ਅੰਕੜਾ ਜੇਕਰ ਆਪਾਂ ਮੌਸਮ ਵਿਭਾਗ ਦੇ ਤੇ ਅੰਕੜੇ ਤੇ ਗੱਲਬਾਤ ਕਰੀਏ ਤਾਂ ਇੱਕ ਸਤੰਬਰ ਤੋਂ ਲੈ ਕੇ ਵੀਹ ਸਤੰਬਰ ਤੱਕ ਜਿੰਨੀ ਬਰਸਾਤ ਹੋਈ ਹੈ, ਇੱਕੀ ਸਤੰਬਰ ਤੱਕ, ਯਾਨੀ ਕਿ ਇੱਕ ਸਤੰਬਰ ਤੋਂ ਲੈ ਕੇ ਇੱਕੀ ਸਤੰਬਰ ਤੱਕ ਇੱਕੀ ਦਿਨਾਂ 'ਚ ਜਿੰਨੀ ਬਰਸਾਤ ਹੋਈ ਹੈ, ਓਨੀ ਬਰਸਾਤ ਸਿਰਫ ਔਰ ਸਿਰਫ ਬਾਈ ਔਰ ਤੇਈ ਦੀ ਰਾਤ ਨੂੰ ਹੀ ਹੋ ਗਈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀਹ ਦਿਨਾਂ ਦੇ ਵਿੱਚ ਜਿੰਨਾ ਕਲਕੱਤਾ 'ਚ ਮੀਂਹ ਪਿਆ, ਓਨਾ ਹੀ ਕੁਆਂਟੀਟੀ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਸਿਰਫ ਇੱਕੋ ਰਾਤ ਵਿੱਚ ਹੋ ਗਈ। ਇਸੇ ਕਰਕੇ ਰਾਤੋਂ ਰਾਤ ਪੂਰਾ ਸ਼ਹਿਰ ਜਲਮਗਨ ਹੋ ਗਿਆ ਔਰ ਲੋਕਾਂ ਨੂੰ ਇਸ ਵਕਤ ਕਈ ਸਮੱਸਿਆਵਾਂ ਆ ਰਹੀਆਂ ਨੇ, ਜਿਹਦੇ ਕਰਕੇ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ।